ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਹੋਪ ਸਾਰੇ ਠੀਕ ਹੈ, ਤੰਦਰੁਸਤ ਹੈ ਤੇ ਵਧੀਆ। ਮੈਂ ਡਾਈਟੀਸ਼ੀਅਨ CHETNA ਹਮੇਸ਼ਾ ਦੀ ਤਰ੍ਹਾਂ ਇੱਕ ਬਹੁਤ ਹੀ ਪਿਆਰਾ ਜਿਹਾ ਟੌਪਿਕ ਲੈ ਕੇ ਤੁਹਾਡੇ ਲਈ ਹਾਜ਼ਰ। ਲੇਕਿਨ ਅੱਜ ਦਾ ਜਿਹੜਾ ਵਿਸ਼ਾ ਹੈ ਥੋੜ੍ਹਾ ਜਿਹਾ ਅਲੱਗ ਹੈ, ਕਿਉਂਕਿ ਹਮੇਸ਼ਾ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਜੀਵਨ ਸ਼ੈਲੀ 'ਚ ਕੁਝ ਬਦਲਾਵ ਲਿਆਏ ਜਾਣ, ਤੁਹਾਡੀ ਲਾਈਫ ਸਟਾਈਲ ਨੂੰ ਥੋੜ੍ਹਾ ਚੇਂਜ ਕੀਤਾ ਜਾਵੇ। ਲੇਕਿਨ ਪਤਾ ਨਹੀਂ ਕਿਹੜੇ ਇੱਦਾਂ ਦੇ ਮਸਲੇ ਹੈਗੇ ਆ, ਕਿਹੜੇ ਇੱਦਾਂ ਦੀਆਂ ਸਾਡੀ ਸੋਚਣੀ ਹੈਗੀ ਆ ਜਿਹਦੀ ਵਜ੍ਹਾ ਨਾਲ ਸਾਡੇ ਜਿਹੜੇ ਕਦਮ ਆ ਉਹ ਅੱਗੇ ਵੱਧਦੇ ਵੱਧਦੇ ਜਿਹੜੇ ਆ ਰੁਕ ਜਾਂਦੇ ਆ। ਸਾਨੂੰ ਕਈ ਵਾਰ ਉਹ ਚੀਜ਼ਾਂ ਦਿਸਦੀਆਂ ਵੀ ਹੁੰਦੀਆਂ ਕਿ ਹਾਂ ਇਹਦੇ ਨਾਲ ਪੂਰਾ ਜਿਹੜਾ ਸਾਨੂੰ ਫਰਕ ਪੈ ਜਾਣਾ ਹੈ, ਲੇਕਿਨ ਫਿਰ ਵੀ ਆਪਾਂ I don't know, ਇਹਦੇ ਪਿੱਛੇ ਦੇ ਮੈਨੂੰ ਬਹੁਤ ਸਾਰੇ ਰੀਜ਼ਨਸ ਨਹੀਂ ਪਤਾ ਹੈਗੇ ਕਿ ਤੁਸੀਂ ਕਿਉਂ ਆਪਣੇ ਜਿਹੜੇ ਕਦਮ ਆ ਅੱਗੇ ਵਧਾਉਣ ਤੋਂ ਡਰਦੇ ਹੋ, ਜਦ ਕਿ ਹਰ ਵਾਰ ਹਰ ਸੈਸ਼ਨ 'ਚ ਇਹ ਕਿਹਾ ਜਾਂਦਾ ਹੈ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਇੱਕ ਕਦਮ 'ਤੇ ਵਧਾਓ, ਕੁਝ ਕਦਮ ਆਪਾਂ ਵਧਾਵਾਂਗੇ ਅਤੇ ਉਹ ਸਾਡੇ ਕਦਮ ਜਿਹੜੇ ਵਧਾਉਣ ਦਾ ਸਭ ਤੋਂ ਵੱਡਾ ਹਿੱਸਾ ਉਸ ਕੁਦਰਤ ਦਾ ਹੈ ਜਿਹੜੇ ਕਿ ਤੁਹਾਡੇ ਵੱਲ ਸੌ ਕਦਮ ਚੱਲ ਕੇ ਆਉਣ ਨੂੰ ਤਿਆਰ ਹੈ। ਲੇਕਿਨ ਫਿਰ ਵੀ ਆਪਾਂ ਰੁਕ ਜਾਂਦੇ ਹਾਂ। ਫੋਰ ਐਗਜ਼ਾਮਪਲ ਹੈ, ਜਿਵੇਂ ਦੇਖੋ ਮੈਂ ਕਈਆਂ ਦੇ ਨਾਮ ਨਹੀਂ ਲੈਣਾ ਚਾਹੂੰਗੀ, ਲੇਕਿਨ ਇਤਨੀਆਂ ਵੱਡੀਆਂ ਵੱਡੀਆਂ ਐਡਸ ਕਰਦੇ ਆ, ਜਿਹਦੇ ਵਿੱਚ ਸਿੰਪਲ ਐਡ ਫਿਲਮਸ ਹੁੰਦੀਆਂ ਜਿਨ੍ਹਾਂ ਦੇ ਵਿੱਚ ਆ ਜਾਂਦਾ ਹੈਗਾ ਕਿ ਆਹ ਵਾਲੀਆਂ ਚੀਜ਼ਾਂ ਬਣਾਓ, ਸੌਰੀ ਆਹ ਵਾਲੀਆਂ ਚੀਜ਼ਾਂ ਖਾਓ, ਇਹ ਬਸ ਇੱਕ ਬੂੰਦ ਪੀਓ, ਬਸ ਇਹ ਪਾਊਡਰ ਇੱਕ ਚਮਚ ਖਾ ਲਓ, ਬਸ ਇਹਦੇ ਵਿੱਚ ਇਹ ਘੋਲ ਕੇ ਪੀ ਲਓ, ਫਲਾਨਾ ਢਿਮਕਾਨਾ। ਅਤੇ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਇੰਨੀਆਂ ਆਕਰਸ਼ਿਤ ਕਰਦੀਆਂ ਕਿ ਤੁਸੀਂ ਉਹ ਚਾਹੇ ਤੁਹਾਡੇ ਤੋਂ ਅੱਸੀ ਤੋਂ ਲੈ ਕੇ ਸੌ ਕਿਲੋਮੀਟਰ ਤੱਕ ਦੀ ਦੂਰੀ 'ਤੇ ਵੀ ਹੋਵੇ, ਤੁਸੀਂ ਆਰਾਮ ਨਾਲ ਉੱਥੇ ਤੁਹਾਡੇ ਕਈ ਵਾਰ ਤੁਹਾਨੂੰ ਇਹ ਲੱਗਦਾ ਕਿ ਸਾਡੇ ਕੋਲ ਕੋਈ ਸੁਵਿਧਾ ਵੀ ਨਹੀਂ ਆ, ਲੇਕਿਨ ਆਪਾਂ ਠੀਕ ਹੋਣ ਦੀ ਚਾਹ 'ਚ ਉੱਥੇ ਤੱਕ ਵੀ ਪਹੁੰਚ ਜਾਂਦੇ ਹਾਂ ਕਿ ਸ਼ਾਇਦ ਸਾਨੂੰ ਇੱਥੇ ਫਰਕ ਪੈ ਜਾਵੇ। ਲੇਕਿਨ ਉਹਨਾਂ ਤੋਂ ਫਿਰ ਤੁਸੀਂ ਤਿੰਨ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਸਾਲ ਵੀ ਲਾ ਲੈਂਦੇ ਹਾਂ, ਉਸ ਤੋਂ ਬਾਅਦ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਸਾਡੀ ਮੈਂਟੈਲਿਟੀ ਹੈ ਕਿ ਸਾਨੂੰ ਅਸੀਂ ਇੱਕ ਜਗ੍ਹਾ 'ਤੇ ਪ੍ਰੋਪਰ ਟਿਕ ਨਹੀਂ ਸਕਦੇ। ਸਾਨੂੰ ਉੱਥੋਂ ਪਤਾ ਲੱਗਦਾ ਅਸੀਂ ਉੱਧਰ ਨੂੰ ਦੌੜ ਜਾਂਦੇ ਹਾਂ, ਇੱਧਰ ਪਤਾ ਲੱਗਦਾ ਇੱਧਰ ਦੌੜ ਜਾਂਦੇ ਹਾਂ। ਕਿਤੇ ਇੱਕ ਪਾਸੇ ਟਿਕ ਕੇ ਜਿੱਥੇ ਤੁਹਾਨੂੰ ਉਹ ਚੀਜ਼ ਲੱਗਦੀ ਹੈ, ਤੁਹਾਨੂੰ ਲੱਗਦਾ ਕਿ ਇਹ ਚੀਜ਼ ਦੀ ਸ਼ੁਰੂਆਤ ਮੈਨੂੰ ਹੋ ਗਈ ਹੈ, ਮੈਂ ਠੀਕ ਹੋਣਾ ਸਟਾਰਟ ਹੋ ਗਿਆ, ਅਤੇ ਫਿਰ ਸਾਨੂੰ ਉੱਥੇ ਟਿਕੇ ਰਹਿਣਾ ਚਾਹੀਦਾ ਹੈ। ਦੂਸਰੇ ਨੰਬਰ 'ਤੇ ਆ ਜਾਂਦਾ ਸਾਡਾ ਬਜਟ। ਇੱਦਾਂ ਤਾਂ ਹੈ ਨਹੀਂ ਹੈ ਕਿ ਅਸੀਂ ਮਹੀਨੇ ਦਾ ਹਜ਼ਾਰ ਰੁਪਈਆ ਵੀ ਨਹੀਂ ਕੱਢ ਸਕਦੇ। ਇੰਨੀ ਜ਼ਿਆਦਾ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ, ਬਹੁਤ ਸਾਰੇ ਲੇਡੀਜ਼ ਜੈਂਟਸ ਹੈ ਜਾਂ ਅਸੀਂ ਵੀ ਹੈਗੇ ਹਾਂ, ਅਤੇ ਕਈ ਵਾਰ ਨਾ ਕੋਈ ਚੀਜ਼ਾਂ ਕਿਸ਼ਤਾਂ 'ਤੇ ਮਿਲਦੀਆਂ ਹੁੰਦੀਆਂ ਅਤੇ ਅਸੀਂ ਸੋਚਦੇ ਹਾਂ ਲੈ ਇੱਕ ਸਾਲ ਦੇਣੀ ਹੈ, ਦੋ ਸਾਲ ਦੇਣੀ ਹੈ ਜਾਂ ਬਾਰਾਂ ਮਹੀਨੇ, ਚੌਵੀ ਮਹੀਨੇ, ਦੋ ਹਜ਼ਾਰ ਰੁਪਈਆ ਹੀ ਤਾਂ ਹੈ, ਪੰਜ ਹਜ਼ਾਰ ਰੁਪਈਆ ਹੀ ਤਾਂ ਹੈ, ਮਹੀਨੇ ਦਾ ਅਸੀਂ ਆਰਾਮ ਨਾਲ ਕੱਢ ਸਕਦੇ ਹਾਂ, ਲੈ ਚੀਜ਼ ਹੀ ਬਣ ਜੂਗੀ ਸਾਡੇ ਘਰ ਦੀ।
ਸੋ ਅਗਰ ਅਸੀਂ ਮਹੀਨੇ ਦਾ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਜਦੋਂ ਕਈ ਲੋਕ ਗੱਡੀ ਵੀ ਲੈਂਦੇ ਹੈਗੇ ਆ, ਕੋਈ ਬਾਈਕ ਲੈਂਦੇ, ਐਕਟਿਵਾ ਲੈਂਦੇ ਆ, ਤਾਂ ਉਹ 'ਚ ਲੱਖਾਂ ਦੇ ਵਿੱਚ ਜਦੋਂ ਸਾਡੀਆਂ ਪ੍ਰਿੰਸੀਪਲ ਅਮਾਊਂਟ ਬਣਦੀ ਹੈ, ਇੰਟਰਸਟ ਲੱਗ ਕੇ ਕਿੰਨੇ ਲੱਖ ਦਾ ਲੋਨ ਹੁੰਦਾ, ਫਿਰ ਅਸੀਂ ਉਹਦੀਆਂ ਮਹੀਨੇ ਦੀਆਂ ਕਿੰਨੇ ਹਜ਼ਾਰਾਂ ਦੀਆਂ ਕਿਸ਼ਤਾਂ ਦਿੰਦੇ ਹਾਂ, ਅਤੇ ਫਿਰ ਉਹ ਵੀ ਤਾਂ ਬਜਟ 'ਚੋਂ ਨਿਕਲਦੀਆਂ ਹੀ ਆ ਨਾ। ਅਗਰ ਆਪਣੀ ਸਿਹਤ ਦੀ ਈ ਐਮ I ਲਾ ਲਓ ਤਾਂ ਉਹ ਜ਼ਿਆਦਾ ਬੈਟਰ ਨਹੀਂ ਹੈ? ਮਹੀਨੇ ਦਾ ਹਜ਼ਾਰ ਰੁਪਈਆ ਹੀ ਤਾਂ ਹੈ, ਪਰ ਜੇ ਉਹਦੇ ਨਾਲ ਤੁਹਾਡੇ ਚਿਹਰੇ 'ਤੇ ਮੁਸਕਾਨ ਰਵੇ, ਤੁਸੀਂ ਮੈਂਟਲੀ ਇੱਕਦਮ ਫਰੀ ਰਹੋ, ਵਧੀਆ ਖਾਣ ਪੀਣ ਰੱਖੋ, ਐਕਸਰਸਾਈਜ਼ ਕਰੋ, ਯੋਗਾ ਕਰੋ, ਤਾਂ ਹੋਰ ਕਿਸੇ ਚੀਜ਼ਾਂ ਦੀ ਈ ਐਮ I ਦੀ ਲੋੜ ਹੀ ਨਹੀਂ ਪੈਣੀ। ਸਿਰਫ ਇੱਕ ਈ ਐਮ I ਬਣਾਓ ਆਪਣੀ ਸਿਹਤ ਦੀ, ਉਸ ਤੋਂ ਬਾਅਦ ਦੀ ਈ ਐਮ ਆਈਜ਼ ਦੀ ਲੋੜ ਹੀ ਨਹੀਂ ਪੈਣੀ। ਤੁਸੀਂ ਮਿਹਨਤ ਹੀ ਇੰਨੀ ਕਰਨੀ ਹੈ ਕਿ ਫਟਾਫਟ ਇੱਦਾਂ ਹੀ ਚੀਜ਼ਾਂ ਲੈ ਹੋ ਜਾਣੀਆਂ। ਹੁਣ ਫੋਰ ਐਗਜ਼ਾਮਪਲ ਹੈ, ਸਾਡੇ ਇੰਡੀਆ ਦੇ ਵਿੱਚ ਕੁਝ ਕੈਲਕੂਲੇਸ਼ਨਸ ਹੋਈਆਂ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਸ਼ੂਗਰ ਦੇ ਮਰੀਜ਼ ਬਹੁਤ ਹੈ। ਅੱਛਾ, ਸ਼ੂਗਰ ਇੱਕ ਬਿਮਾਰੀ ਮੰਨ ਕੇ ਬਹਿ ਗਏ, ਸ਼ੂਗਰ ਨਹੀਂ ਖਾਣੀ ਜੀ, ਘਿਓ ਨਹੀਂ ਖਾਣਾ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਤਾਂ ਫਿਰ ਖਾਈਏ ਕੀ? ਅੱਗੇ ਵੀ ਤਾਂ ਇਹ ਚੀਜ਼ਾਂ ਖਾਂਦੇ ਸੀ, ਤਾਂ ਲੋਕਾਂ ਨੂੰ ਇਹ ਚੀਜ਼ਾਂ ਸਾਵੇਂ ਸਾਵੇਂ ਕਿਤੇ ਕਿਤੇ ਸੀ, ਬਟ ਇੰਨੀ ਨਹੀਂ ਸੀ। ਹੁਣ ਤਾਂ ਹਰ ਘਰ 'ਚ ਇੱਕ ਡਾਇਬਟੀਜ਼ ਡਾਇਬਟਿਕ ਦਾ ਪੇਸ਼ੈਂਟ ਹੈਗਾ, ਡਾਇਬਟੀਜ਼ ਦਾ ਪੇਸ਼ੈਂਟ ਹੈ, ਹਰ ਘਰ 'ਚ ਡਾਇਬਟੀਜ਼ ਹੈਗੀ ਹੈ। ਸੋ ਇਹਨਾਂ ਚੀਜ਼ਾਂ ਨੂੰ ਕਿਵੇਂ ਰੋਕੀਏ? ਸਭ ਤੋਂ ਜ਼ਿਆਦਾ ਬੈਨੀਫਿਟ ਹੈ ਕਿ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰੋ, ਲੇਕਿਨ ਲਾਈਫ ਸਟਾਈਲ ਇੱਕਦਮ ਇੰਨੀ ਜਲਦੀ ਫਾਸਟ ਚੇਂਜ ਨਹੀਂ ਹੁੰਦਾ। ਉਹਦੇ ਕਰਕੇ ਅਸੀਂ ਤੁਹਾਨੂੰ ਕੁਛ ਇੱਦਾਂ ਦੇ ਅਰਕ ਲਾਂਚ ਕੀਤੇ ਸੀਗੇ ਜਿਹਦੇ ਵਿੱਚ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੋਰ ਇਹਦੇ ਵਿੱਚ ਦਿੰਦੀ ਹਾਂ, ਸੋਰੀ ਪਲੀਜ਼ ਕੋਈ ਮਾਈਂਡ ਨਾ ਕਰਨਾ, ਕਿ ਕਈ ਵਾਰ ਇੱਦਾਂ ਦੀਆਂ ਕੋਈ ਟੈਬਲੇਟ ਫੋਰਮਸ ਆ ਜਾਂਦੀਆਂ ਆ ਜਿਹੜੀਆਂ ਇੰਨੀਆਂ ਇੰਨੀਆਂ ਮਹਿੰਗੀਆਂ ਹੁੰਦੀਆਂ ਆ, ਤਿੰਨ ਹਜ਼ਾਰ, ਬਾਈ ਸੌ, ਪੱਚੀ ਸੌ। ਆਪਾਂ ਸੋਚਦੇ ਹਾਂ ਕਿ ਚੱਲ ਸੱਠ ਗੋਲੀਆਂ, ਅੱਸੀ ਗੋਲੀਆਂ, ਨੱਬੇ ਗੋਲੀਆਂ ਵਿੱਚ ਹੈਗੀਆਂ ਆ, ਮਹੀਨਾ ਦੋ ਮਹੀਨੇ ਨਿਕਲ ਜੂਗੇ, ਨਾਲੇ ਫਰਕ ਪੈ ਜੂ, ਇੱਕ ਹੀ ਗੋਲੀ ਤਾਂ ਖਾਣੀ ਹੈ। ਲੇਕਿਨ ਇੱਕ ਮੈਂ ਹੋਰ ਤੁਹਾਨੂੰ ਦੱਸ ਦੇਵਾਂ, ਜਿਹੜੇ ਲੋਕਾਂ ਨੂੰ ਨੌਲੇਜ ਹੈ ਵੈਰੀ ਗੁੱਡ, ਲੇਕਿਨ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਤਾਂ ਮੈਂ ਦੱਸ ਦੇਵਾਂ, ਟੈਬਲੇਟ ਫੋਰਮ ਜਿਹੜੀ ਹੈਗੀ ਆ ਉਹ ਇੰਨੀ ਵਰਕ ਨਹੀਂ ਕਰਦੀ ਇਨਸਟੈਡ ਆਫ ਲਿਕੁਇਡ, ਜਿੰਨੀ ਜਲਦੀ ਲਿਕੁਇਡ ਤੁਹਾਡੀ ਬਾਡੀ ਦੇ ਵਿੱਚ ਅਸਰ ਕਰਦਾ। ਮੈਂ ਅੱਗੇ ਵੀ ਕਈ ਸੈਸ਼ਨ ਦੇ ਵਿੱਚ ਦੱਸਿਆ ਸੀ ਕਿ ਡਾਕਟਰਸ ਵੀ ਕਈ ਵਾਰ ਸਾਨੂੰ ਦੱਸਦੇ ਕਿ ਇੰਜੈਕਸ਼ਨ ਲਵਾ ਲਓ, ਜਲਦੀ ਫਰਕ ਪੈ ਜਾਊਗਾ। ਕਿਉਂ? ਕਿਉਂਕਿ liquid works fast and best rather than other ਕੋਈ ਟੈਬਲੇਟ ਫੋਰਮ ਹੈ, ਪਾਊਡਰ ਫੋਰਮ ਹੈ। ਕੋਸ਼ਿਸ਼ ਕਰੋ ਕਿ ਲਿਕੁਇਡ ਫੋਰਮ ਲਓ। ਜਿਨ੍ਹਾਂ ਨੂੰ ਡਾਇਬਟੀਜ਼ ਹੈ ਉਹਨਾਂ ਲਈ ਬਹੁਤ ਸੁਨਹਿਰਾ ਮੌਕਾ ਹੈਗਾ ਕਿ ਸਾਡੇ ਕੋਲ ਇੱਕ ਅਰਕ ਹੈਗਾ ਆ ਹਰਬਲ ਡਾਇਬਟੋ ਕੇਅਰ। ਜਿਨ੍ਹਾਂ ਲੋਕਾਂ ਨੇ ਆਲਰੇਡੀ ਇਹਨੂੰ ਵਰਤ ਲਿਆ ਆ, ਉਹ ਕਾਫੀ ਹੱਦ ਤੱਕ ਬਿਲਕੁਲ ਜਿਹੜੇ ਹੈਗੇ ਆ ਰਿਕਵਰ ਕਰਨ 'ਚ ਉਹਨਾਂ ਨੂੰ ਹੈਲਪ ਮਿਲ ਚੁੱਕੀ ਹੈ, ਔਰ ਕਈ ਇੱਦਾਂ ਦੇ ਆ ਜਿਹੜੇ ਇਸ ਚੀਜ਼ ਨਾਲ ਜਿਹੜੇ ਹੈਗੇ ਜੁੜੇ ਹੈ ਔਰ ਕਾਫੀ ਹੱਦ ਤੱਕ ਰਿਲੀਫ ਹੈਗਾ।
ਇਹ ਚੀਜ਼ਾਂ ਸਾਨੂੰ ਹੈਲਪ ਕਰਦੀਆਂ। ਰਿਕਵਰ ਕਰਨਾ ਤੁਹਾਡੀ ਬਾਡੀ ਦੇ ਹੱਥ 'ਚ ਹੈ, ਨੇਚਰ ਦੇ ਹੱਥ 'ਚ ਹੈ, ਤੁਹਾਡੇ ਹੱਥ 'ਚ ਹੈ। ਲੇਕਿਨ ਇਹ ਕੁਛ ਚੀਜ਼ਾਂ ਇੱਦਾਂ ਦੀਆਂ ਆ ਜਿਹੜੇ ਸਾਡੇ ਨਿਊਟ੍ਰੀਸ਼ਨ ਲੈਵਲ ਨੂੰ ਪੂਰਾ ਕਰਦੀਆਂ ਔਰ ਹੈਲਪ ਕਰਦੀਆਂ ਸਾਨੂੰ ਇਹਨਾਂ ਚੀਜ਼ਾਂ ਨੂੰ ਰਿਕਵਰ ਕਰਨ ਦੇ ਵਿੱਚ। ਸੋ ਸਭ ਤੋਂ ਫਸਟ ਸਾਡੇ ਕੋਲ ਇਹਦੇ ਵਿੱਚ ਹੈਗੀ ਹੈ ਹਰਬਲ ਡਾਈਟੋ ਕੇਅਰ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਤੁਹਾਨੂੰ ਸ਼ੋਅ ਵੀ ਹੁੰਦੀ ਹੋਣੀ ਹੈ ਹਰਬਲ ਡਾਈਟੋ ਕੇਅਰ, ਔਰ ਇਹਦੇ ਵਿੱਚ ਜਿਹੜੇ ਇੰਗਰੀਡੀਐਂਟਸ ਹੈ ਇਹ ਤੁਹਾਨੂੰ ਵੈਬਸਾਈਟ ਤੇ ਵੀ ਮਿਲ ਜੂਗੇ, ਔਰ ਤੁਸੀਂ ਜਿਹੜੇ ਮੇਰੇ ਨਾਲ ਗਰੁੱਪ ਦੇ ਵਿੱਚ ਐਡ ਆ ਉਹਨਾਂ ਨੂੰ ਵੀ ਪਤਾ ਹੈ, ਜਿਹੜੇ ਇਹਨੂੰ ਆਲਰੇਡੀ ਯੂਜ਼ ਕਰ ਰਹੇ ਉਹਨਾਂ ਨੂੰ ਵੀ ਪਤਾ ਹੈ। ਸੋ ਇਹ ਜਿਹੜੀ ਇੱਕ ਸ਼ੀਸ਼ੀ ਹੈ ਇਹ ਤੁਹਾਡੀ ਬਾਈ ਤੋਂ ਪੱਚੀ ਦਿਨ ਚੱਲਦੀ ਹੈ ਔਰ ਇੰਨੀ ਕੁ ਬੈਸਟ ਹੈ ਕਿ ਇੱਕ ਵਾਰ ਤੁਸੀਂ ਇਹਨੂੰ ਸ਼ੁਰੂ ਕਰ ਦਿੰਦੇ ਆ ਤੇ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਕਾਫੀ ਹੱਦ ਤੱਕ ਹੈਲਪ ਹੈਲਪ ਮਿਲਦੀ ਹੈ ਕਈ ਚੀਜ਼ਾਂ ਨੂੰ ਰਿਲੀਫ ਹੋਣ ਦੇ ਵਿੱਚ। ਅੱਛਾ, ਹੁਣ ਤੁਹਾਨੂੰ ਇਹ ਲੱਗਦਾ ਕਿ ਸ਼ਾਇਦ I have to promote some you know supplements ਜਾਂ ਲੈ ਇਹ ਤਾਂ ਫਿਰ ਉਹੀ ਲੈ ਕੇ ਆ ਗਏ, ਇਹ ਤਾਂ ਫਿਰ ਉਹੀ ਸ਼ੀਸ਼ੀਆਂ ਜਿਹੀਆਂ ਚੱਕ ਕੇ ਸ਼ੁਰੂ ਹੋ ਗਏ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਇਹ ਸ਼ੀਸ਼ੀ ਤੁਹਾਡੇ ਬਹੁਤ ਭਲੇ ਵਾਸਤੇ ਹੈ। ਜਿਹੜੇ ਲੋਕੀ ਇਹਨੂੰ ਯੂਜ਼ ਕਰ ਚੁੱਕੇ ਆ, ਸਾਡੀਆਂ ਇੰਟਰਵਿਊਜ਼ ਔਰ ਲੋਕੀ ਜਿਹੜੇ ਕਿ ਕੈਮਰੇ ਦੇ ਸਾਹਮਣੇ ਵੀ ਆਏ ਆ, ਮੈਂ ਉਹਨਾਂ ਨੂੰ YouTube 'ਤੇ ਤੁਹਾਡੇ ਸਾਹਮਣੇ ਸਾਰਿਆਂ ਨਾਲ ਸਾਂਝਾ ਵੀ ਕੀਤਾ ਹੈ ਅਤੇ ਅੱਗੇ ਵੀ ਕਰਦੇ ਰਵਾਂਗੇ, ਅਤੇ ਜਿਨ੍ਹਾਂ ਨੇ ਇਹ 'ਤੇ ਪ੍ਰੋਪਰ ਮਾਤ ਪਾਈ ਹੈ। ਔਰ ਇਹ ਈਜ਼ੀ ਟੂ ਕੈਰੀ ਹੈ, ਆਪਣੀ ਤੁਸੀਂ ਪੋਕੇਟ ਪਰਸ ਦੇ ਵਿੱਚ ਈਜ਼ੀਲੀ ਰੱਖ ਸਕਦੇ ਹੋ, ਕਿਤੇ ਵੀ ਇਹਨੂੰ ਕੈਰੀ ਕਰ ਸਕਦੇ ਹੋ, ਠੀਕ ਹੈ। ਅਤੇ ਹੁਣ ਇਹਨੂੰ ਖਾਣਾ ਕਿੱਦਾਂ, ਪੀਣਾ ਕਿੱਦਾਂ, ਉਹ ਮੈਂ ਉਦੋਂ ਦੱਸੂੰਗੀ ਜਦੋਂ ਤੁਸੀਂ ਇਹਦੇ ਬਾਰੇ ਮੈਨੂੰ ਖੁਦ ਪੁੱਛੋਗੇ, ਕਿਉਂਕਿ ਇਹ ਇੱਕ ਇੱਦਾਂ ਦੀ ਔਸ਼ਧੀ ਹੈ ਜਿਹੜੀ ਨੇਚਰ ਨੇ ਸਾਨੂੰ ਦਿੱਤੀ ਹੈ। ਇਹਦੇ ਵਿੱਚ ਕੁਛ ਨਹੀਂ ਹੈ, ਸਿੰਪਲ ਅਰਕ ਹੈ ਇਹ, ਜੋ ਕਿ ਨੇਚਰ ਦੀਆਂ ਕੁਛ ਜੜੀ ਬੂਟੀਆਂ ਜਿਹੜੀਆਂ ਕਿ ਅਸੀਂ ਉੱਦਾਂ ਨਹੀਂ ਖਾ ਸਕਦੇ, ਅਤੇ ਉਹਨੂੰ ਅਸੀਂ ਲਿਕੁਇਡ ਫਾਰਮ ਦੇ ਵਿੱਚ ਸ਼ੁਰੂ ਕੀਤਾ ਤਾਂ ਕਿ ਉਹ ਸਾਡੀ ਨਾੜਾਂ ਦੇ ਵਿੱਚ ਜਲਦੀ ਪਹੁੰਚ ਕੇ ਅਸਰ ਕਰੇ। ਸੋ I hope ਕਿ ਤੁਹਾਨੂੰ ਇਹ ਵਾਲੀ ਜਿਹੜੀ ਚੀਜ਼ਾਂ ਦਾ ਬੈਨੀਫਿਟ ਮਿਲਿਆ। ਔਰ ਇੱਕ ਹੋਰ ਮੈਂ ਤੁਹਾਨੂੰ ਦੱਸਦੀ ਜਾਵਾਂ ਕਿ ਨਵਾਂ ਆਫਰ ਹੈ ਪੰਦਰਾਂ ਤਰੀਕ ਤੱਕ because of independence ਡੇ। ਮੈਂ ਵੀ ਚਾਹੁੰਦੀ ਹਾਂ ਕਿ ਐਤਕੀ ਦੇ ਆਜ਼ਾਦੀ ਦਾ ਜਿਹੜਾ ਦਿਵਸ ਆਵੇ ਉਹ ਸਾਰਿਆਂ ਦੀ ਬਿਮਾਰੀ ਤੋਂ ਆਜ਼ਾਦੀ ਦਿਲਾਵੇ। ਇੱਕ ਤੰਦਰੁਸਤ ਜੀਵਨ ਰੱਖੋ, ਬਿਮਾਰੀ ਤੋਂ ਆਜ਼ਾਦੀ ਇੰਨੀ ਵਧੀਆ ਲੱਗਦੀ ਹੈ ਨਾ, ਹਸਮੁਖ ਚਿਹਰੇ, ਸਭ ਕੁਛ ਅੱਛਾ ਲੱਗਣਾ, ਮਨ ਕਰਨਾ ਕਈ ਕੰਮਾਂ ਨੂੰ ਕਰਨ ਤੋਂ, ਅਤੇ ਇਹ ਸਭ ਚੀਜ਼ਾਂ ਤਾਂ ਹੀ ਕਰ ਸਕਦੇ ਹਾਂ ਜਦੋਂ ਤੁਸੀਂ ਥੋੜ੍ਹੀ ਜਿਹੀ ਗੱਲ ਮੰਨ ਕੇ ਇਹਨੂੰ ਸ਼ੁਰੂ ਕਰੋ। ਆਪਾਂ ਤੁਹਾਡੇ ਨਾਲ ਹਾਂ, ਕਿਹੜਾ ਤੁਹਾਨੂੰ ਇਕੱਲੇ ਛੱਡ ਕੇ ਕਿਤੇ ਚਲੇ ਗਏ। ਜਦੋਂ ਵੀ ਪ੍ਰੋਬਲਮ ਆਉਂਦੀ ਆ ਕਾਲ ਕਰ ਲਓ। I hope ਤੁਹਾਨੂੰ ਇਹ ਸਭ ਚੀਜ਼ਾਂ ਵਧੀਆ ਲੱਗੀਆਂ। ਔਰ ਇੱਕ ਆਫਰ ਤੁਹਾਨੂੰ ਮੈਂ ਦੱਸਣ ਵਾਲੀ ਸੀਗੀ, ਪੰਦਰਾਂ ਅਗਸਤ ਤੱਕ ਆਫਰ ਹੈ ਕਿ ਹਰਬਲ ਡਾਈਟੋ ਕੇਅਰ ਦੇ ਨਾਲ ਇੱਕ ਬੋਟਲ ਦੇ ਨਾਲ ਇੱਕ ਬੋਟਲ ਤੁਹਾਨੂੰ ਫ੍ਰੀ ਹੈ। ਵੈਸੇ ਤਾਂ ਇੱਕ ਸੈੱਟ ਜਿਹੜਾ ਦੋ ਬੋਟਲਸ ਦਾ ਮਿਲਦਾ ਉਹ ਸਾਢੇ ਅੱਠ ਸੌ ਰੁਪਏ ਦਾ ਮਿਲਦਾ, ਲੇਕਿਨ ਇੱਕ ਬੋਟਲ ਚਾਰ ਸੌ ਪੱਚੀ ਰੁਪਏ ਦੀ ਹੈ ਔਰ ਇੱਕ ਤੁਹਾਨੂੰ ਇਹਦੇ ਨਾਲ ਬਿਲਕੁਲ ਫਿਫਟੀ ਪਰਸੈਂਟ ਆਫ ਵੀ ਕਹਿ ਸਕਦੇ ਹੋ ਜਾਂ ਵੀ ਕਹਿ ਸਕਦੇ ਹੋ ਕਿ ਇੱਕ ਦੇ ਨਾਲ ਇੱਕ ਫ੍ਰੀ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗੇ। ਪਰ ਇਹ ਮੈਂ ਸਿਰਫ ਇਸ ਲਈ ਕਰ ਰਹੀ ਹਾਂ ਤਾਂ ਕਿ ਇੱਕ ਵਾਰ ਤਾਂ ਕਮ ਸੇ ਕਮ ਤੁਸੀਂ ਇਹਨੂੰ ਯੂਜ਼ ਤੇ ਕਰਕੇ ਦੇਖੋ।
ਇਹ ਅਰਕ ਹੈ ਜੜੀ ਬੂਟੀਆਂ ਦੇ, no any flavour added, no any preservative added, only natural। ਤੇ ਮੈਨੂੰ ਇੰਨਾ ਵਧੀਆ ਲੱਗੂਗਾ ਨਾ ਜਿੱਦਣ ਜਿੱਦਾਂ ਬਾਕੀ ਲੋਕੀ ਮੈਨੂੰ ਆ ਕੇ ਦੱਸਦੇ ਆ ਕਿ ਮੈਡਮ, ਸਾਡੀ ਹੁਣ ਦੋ ਸੌ ਸ਼ੂਗਰ ਸ਼ੂਟ ਨਹੀਂ ਕਰਦੀ, ਅਸੀਂ ਬਹੁਤ ਪਿੱਛੇ ਆ ਗਏ ਹਾਂ ਖਾਲੀ ਪੇਟ ਖਾਣ ਤੋਂ ਬਾਅਦ ਜਿਹੜੀ ਚੈੱਕ ਕਰਦੇ ਆ। ਔਰ ਰੋਜ਼ ਰੋਜ਼ ਸੂਈਆਂ ਮਾਰ ਮਾਰ ਕੇ, ਮਾਰ ਮਾਰ ਕੇ ਜਿਹੜੀਆਂ ਸ਼ੂਗਰਾਂ ਚੈੱਕ ਕਰਦੇ ਆ, ਇਹ ਲੋੜ ਨਹੀਂ ਪੈਣੀ। ਮਿਲਦੇ ਆ ਅਗਲੇ ਹੋਰ ਵਧੀਆ ਜਿਹੇ ਸਪਲੀਮੈਂਟ ਦੇ ਨਾਲ, ਜਿਹੜਾ ਕਿ ਤੁਹਾਨੂੰ ਹੈਲਪ ਕਰੂਗਾ ਬਹੁਤ ਸਾਰੇ ਡਿਸੀਜ਼ਾਂ ਨੂੰ ਕਿਉਰ ਕਰਨ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।